ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਆਪਣੇ ਦੇਖੋ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਪਏ ਆ 6:30 ਵਜੇ। ਤੇ ਗਾਇਸ, ਅੱਜ ਲੈਂਟਰ ਗਿਆ ਵਾ ਖੁੱਲ। ਆਹ ਵੇਖੋ, ਮੈਨੇ ਉੱਤੇ ਲੱਗੀਆਂ ਹੁੰਦੀਆਂ ਸੀ ਪਲੇਟਾਂ ਜਿਹੀਆਂ ਨੇ, ਡੰਡੇ ਜਿਹੇ, ਉਹ ਹੁਣ ਲਾਤੇ ਨੇ। ਆਹ ਵੇਖੋ ਉੱਤੋਂ ਕਿੰਨਾ ਪਲੇਨ ਹੋ ਗਿਆ। ਹੁਣ ਨਹੀਂ ਤੁਹਾਨੂੰ ਦੀਂਹਦਾ ਹੋਣਾ, ਸਵੇਰੇ ਦੀਂਹਦਾ ਸੀ। ਹੁਣ ਰਾਤ ਪੈ ਗਈ ਕਿਉਂਕਿ ਆਪਾਂ ਗਏ ਸੀ ਕੀਰਤਨ ਦੀ ਕਲਾਸ ਲਾਉਣ, ਤਾਂ ਕਰਕੇ। ਆਹ ਵੇਖੋ, ਇੱਕ ਲੈਂਟਰ ਇੰਨਾ ਉੱਚਾ ਪੈਣਾ ਵਾ, ਇੱਕ ਤਾਂ ਥੋੜ੍ਹਾ ਜਿਹਾ ਨੀਵਾਂ ਵਾ, 10 ਕੁ ਫੁੱਟ ਦਾ। ਅੰਮਾ ਜੀ ਨੇ ਚੁੱਲ੍ਹੇ ਤੇ ਬਣਾਈ ਰੋਟੀ, ਚੁੱਲ੍ਹੇ ਤੇ ਸਬਜ਼ੀ ਧਰੀ ਹੋਈ ਆ। ਸਬਜ਼ੀ ਪਤਾ ਨਹੀਂ ਕਾਹਦੀ ਅੱਜ। ਤੇ ਆਹ ਵੇਖੋ, ਹੁਣ ਆਪਾਂ ਲੈਂਟਰ ਤੇ ਚੜ੍ਹ ਸਕਦੇ ਹਾਂ, ਪੱਕਾ ਹੋ ਗਿਆ ਵਾ ਇਹ। ਤੇ ਹੁਣ ਇੱਥੋਂ ਪੌੜੀਆਂ ਵੀ ਕੱਢਣੀਆਂ, ਪੌੜੀਆਂ ਬਣੀਆਂ ਬਣਨ ਦਿੱਤੀਆਂ ਹੋਈਆਂ ਵਾ, ਤੇ ਜਦੋਂ ਬਣ ਗਿਆ ਉਦੋਂ ਉਹ ਵੀ ਕੱਢਾਂਗੇ। ਇਹ ਪਾਪਾ ਜੀ ਮੋਗੋਂ ਛੇਤੀ ਆ ਗਏ ਨੇ, 6 ਕੁ ਵਜੇ ਆ ਗਏ ਸੀ ਅੱਗੇ। ਅੱਗੇ ਪਾਪਾ ਜੀ ਮੋਗੋਂ 7 ਵਜੇ ਆਉਂਦੇ ਨੇ। ਆਹ ਵੇਖੋ। ਕੀ ਕਹਿੰਦੀ ਅੱਜ ਫਿਰ?
ਸਬਜ਼ੀ ਅੱਜ ਕਾਲੇ ਚਨੇ ਧਰੇ ਤੇ ਪਾਣੀ ਲੈ ਕੇ ਮੈਂ ਪੱਤਾ ਧਰਨਾ।
ਮੈਂ ਲੌਕ ਮਾਰਨ ਲੱਗਾ, ਹੁਣ ਕਿਹੜਾ ਕਿਸੇ ਨੇ ਆਉਣਾ ਵਾ। ਆ ਚਾਬੀ ਫੜ ਲਓ। ਮੋਤੀ ਦਾ ਬਾਲਣ ਸੀ, ਉਹ ਵੀ ਚੱਕਤਾ ਨਾ। ਆਹ ਹੁਣ 6 ਵਜੇ ਤੱਕ ਸਵੇਰ ਸਵੇਰ ਰਹਿੰਦਾ, ਦਿਨ ਰਹਿੰਦਾ ਹਨਾ।
ਇਹ ਦੋ ਦਿਨ ਉਹ ਆਂਦੇ ਕਾਲਬ ਵਾਲੇ ਇੱਥੇ ਆਉਣਾ ਨਹੀਂ ਆ।
ਕਿਹਨਾਂ ਨੇ?
ਉਹਨਾਂ ਦਾ ਨਾ ਸਮਾਨ ਕਾਲਬ ਦਾ ਕਿਤੇ ਕਿਤੇ ਗਿਆ ਆ। ਤੇ ਉਹ ਕਾਲਬ ਦਾ ਸਮਾਨ ਉਧਰੋਂ ਆਊਗਾ ਤੇ ਫਿਰ ਕਾਲਬ ਦਾ ਸਮਾਨ ਇੱਧਰ ਆਉਣਾ।
ਅੱਛਾ, ਜਿਹੜਾ ਲੈਂਟਰ ਵਾਲਾ ਹੁੰਦਾ ਬਾਂਸ ਬੂਸ ਦੇ ਤੇ ਜਿਹੜੇ ਹਨਾ।
ਤੇ ਉਹ ਵੀ ਕਾਲਬ ਕਰਨਾ ਫਿਰ ਆਣ ਕੇ।
ਅੱਛਾ। ਅੰਮਾ, ਕੀ ਆ?
Pair ’ਚ ਕਿੱਲ ਖੁੱਭ ਗਿਆ।
ਕਿੱਥੇ?
ਹਾਏ ਹਾਏ, ਮਾਰੀ ਫੇਰ ਨਾ ਚਾਨਣਾ। ਹਾਏ, ਹੈਨਾ? ਹਾਏ, ਇੱਥੇ ਖੁੱਭ ਗਿਆ। ਨਿਕਲ ਗਿਆ ਕਿੱਲ।
ਕਿਹੜਾ ਤੇ ਕਿੱਲ ਵਿਖਾਓ।
ਓਏ, ਫੱਟੀ ਨਾਲ ਬੂਟ ਦੇ ਵਿੱਚ ਹੀ ਵੜ ਗਿਆ।
ਕਿੱਥੇ ਆ? ਮੇਰੇ ਨਾਲ
ਆਹ ਫੱਟੀ ਨਾਲ ਲੱਗਿਆ। ਜਾਨ ਕੱਢ ਮੇਰੀ। ਹਾਏ, ਪੀੜ ਹੁੰਦੀ ਓ।
ਤੁਸੀਂ ਧਿਆਨ ਨਾਲ ਵੇਖ ਕੇ ਤੁਰਿਆ ਕਰੋ।
ਆਹ ਕਿੱਲ ਵੱਜੇ ਮੇਰੇ। ਤੇ ਬੂਟ ਦੇ ਵਿੱਚ ਹੀ ਚੁੜਕਾ ਨਿਕਲ ਆਇਆ ਨਾ। ਮੈਂ ਸਾੜ ਕੇ ਇੱਥੇ। ਇਹ ਪਰਾਂ। ਤਾਂ ਹੀ ਮੈਨੂੰ ਦਰਦ ਪਿਆ ਅੱਜ ਨਾ ਸਿਰ ਕੁੜੀ ਕੇ ਚੁੱਕ।
ਖੂਨ ਨਿਕਲ ਆਇਆ ਤਾਂ?
ਹੈਂ?
ਖੂਨ ਨਿਕਲ ਆਇਆ, ਪਾਣੀ ਥੱਲੇ ਕਰੋ ਇਹਨੂੰ।
ਖੂਨ ਆਇਆ, ਚੱਪਲ ਲੈ ਤਾਂ ਵੀ ਲਿਆ।
ਧੋ ਇਹਨੂੰ, ਪਾਣੀ ਥੱਲੇ ਕਰੋ।
ਪਾਣੀ ਥੱਲੇ ਕਰਕੇ ਇਹ ਨਹੀਂ ਪਾਉਣਾ।
ਪਾਣੀ ਥੱਲੇ ਕਰ ਦੋ।
ਮੱਗ ਲੈ, ਮੱਗ, ਮੱਗ, ਮੱਗ। ਤਾਂ ਅਜੇ ਵਗੀ ਜਾਂਦਾ ਆਇਆ ਉਹਦਾ ਵੀ ਹੱਲ ਕੱਢੀਏ।
ਹਜੇ ਵਗੀ ਜਾਂਦਾ ਵਾ।
ਇਹ ਹੁੰਦੇ ਉੱਤੇ ਪਾਈਏ।
ਵੇਖ ਲਓ, ਪਾ ਲਓ, ਪਾ ਲਓ।
ਵਗਦਾ?
ਨਹੀਂ, ਬੰਦ ਹੋ ਗਿਆ ਬਸ। ਥੋੜਾ ਮੋਟਾ ਵਗੂ ਦੋ ਤਿੰਨ ਵਾਰੀ, ਥੋੜਾ ਫੇਰ ਵਗੂਗਾ, ਬਸ ਹੋ ਜਾਏਗਾ। ਤੇ ਗਾਇਸ, ਆਹ ਵਾਲੀ ਫੱਟੀ ਅੱਜ ਕਿੱਲ ਪਤਾ ਕਾਹਤੋਂ? ਕਿਉਂਕਿ ਇਹ ਜਿਹੜੀ ਫੱਟੀਆਂ ਲੱਗੀਆਂ ਸੀ ਲੈਂਟਰ ਤੇ, ਤੇ ਇੱਕ ਦੂਜੇ ਨੂੰ ਜੋੜਨ ਵਾਸਤੇ ਚ ਲਾਏ ਸੀ ਕਿੱਲ। ਇਹ ਹੁਣ ਪੱਟੀਆਂ ਤੇ ਇੱਥੇ ਲੋ, ਇੱਥੇ ਆਪਾਂ ਅੱਗ ਉੱਗ ਬਾਲਦੇ ਤੇ ਇਹਦੇ ਵਿੱਚ ਹੈਗੇ ਕਿੱਲ। ਤੇ ਉਹੀ ਕਿੱਲ ਕਿਤੇ ਮੰਮਾ ਦੇ ਪੈਰ 'ਚ ਖੁੱਭ ਗਿਆ। ਹੁਣ ਇਹਨੂੰ ਵਿੱਚ ਸੁੱਟਦੇ ਆ ਲੱਕੜ ਨੂੰ ਅੱਗ ਦੇ। ਓਹੋ, ਅੱਗ ਬੜੀ ਗਰਮ ਆ। ਓਹੋ, ਗਾਇਸ, ਆਹ ਵੇਖੋ। ਬਹੁਤ ਗੰਦੀ ਸਮੈਲ ਆਈ ਜਾਂਦੀ ਹੈ। ਆਹ ਵੇਖੋ।
ਵੀਰਵਾਰ ਆਪਾਂ ਗੁਰਦੁਆਰੇ ਜਾਣਾ, ਗਏ ਗਏ ਨਾ ਕਰ ਤੁਹਾਨੂੰ ਨਹੀਂ ਮਿਲਣਾ।
ਸਾਰਿਆਂ ਨੂੰ ਵੈਸੇ ਆਹ ਵਾਲਾ ਵਲੌਗ ਆਪਾਂ ਕੱਲ੍ਹ ਵਲੌਗ ਚ ਐਡ ਕਰਾਂਗੇ। ਤੇ ਆਪਾਂ ਆ ਗਏ ਸਕੂਲੋਂ। ਅੱਜ ਤਾਂ ਮੈਂ ਸਕੂਲੇ ਨਹੀਂ ਗਈ। ਮੈਂ ਸਕੂਲੇ ਕਾਹਤੋਂ ਨਹੀਂ ਗਈ ਅੱਜ?
ਇਹਦਾ ਗਲਾ ਖਰਾਬ ਹੋਇਆ ਸੀ ਅੱਜ।
ਅੱਛਾ, ਤੇ ਅੱਜ ਆ ਬਣੇ ਜੀ ਕਾਲੇ ਛੋਲੇ ਤੇ ਮੰਮਾ ਜੀ ਬਣਾਉਣ ਲੱਗੇ ਨੇ ਪੂੜੀਆਂ। ਮੈਂ ਉੱਠੋ, ਪੂੜੀਆਂ ਬਣਾਈਏ।
ਚਲੋ, ਚਲੋ। ਤੂੰ ਖਾਣੀ ਹੈ ਪੂੜੀ? ਰੋਟੀ ਖਾਣੀ ਨਹੀਂ?
ਗਾਇਸ, ਜੇ ਤੁਹਾਨੂੰ ਵਲੌਗ ਚੰਗੇ ਲੱਗਦੇ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਮੰਮਾ, ਲੈਂਟਰ ਦਾ ਸਮਾਨ ਆ ਗਿਆ?
ਨਹੀਂ, ਅਜੇ ਨਹੀਂ ਆਇਆ, ਅਜੇ 2 ਦਿਨ ਨਹੀਂ ਆਉਣਾ।
ਕਿਉਂ?
ਪਤਾ ਨਹੀਂ, ਉਹ ਉਹਨਾਂ ਦਾ ਲੱਥਿਆ ਨਹੀਂ ਅਜੇ, ਕੱਲ੍ਹ ਵੀ ਨਹੀਂ ਲੱਥਿਆ, ਜਿੱਥੇ ਲੈਂਟਰ ਦਾ ਸਮਾਨ ਗਿਆ।
ਚਲੋ ਉੱਠੋ ਫਿਰ।
ਹਾਂ, ਬਹੁਤ ਉੱਠਣ ਲੱਗੀ, ਬਸ ਮਾੜੀ ਜਿਹੀ ਚੀਰ ਲਾਂ ਮੈਂ, ਫਿਰ ਮੈਂ ਧੋ ਕੇ ਰੱਖਣੀ, ਨੁੱਚੜ ਜੂਗੀ ਨਾ।
ਗਾਇਸ, ਇੱਧਰ ਦੇਖੋ ਜੀ, ਮਿਰਚਾਂ ਮੁਰਚਾਂ ਹੈਗੀਆਂ ਸਾਰੀਆਂ ਝੜ ਝੁੜ ਗਈਆਂ, ਝੜ ਸੁੱਕ ਗਈਆਂ ਵਾ। ਤੇ ਅੱਜ ਆਪਾਂ ਕਿਤੇ ਕਲਾਸ ਲਾਉਣ ਜਾਣਾ, ਤਾਂ ਵੀ ਨਹੀਂ ਜਾਣਾ ਟਿਊਸ਼ਨ। ਇਹ ਕਹਿੰਦੀ ਮੈਂ ਟਿਊਸ਼ਨ ਨਹੀਂ ਜਾਣਾ, ਪਰ ਇਹਨੂੰ ਆਪਾਂ ਟਿਊਸ਼ਨ ਭੇਜਾਂਗੇ ਕਿਉਂਕਿ ਅੱਜ ਸਕੂਲੇ ਵੀ ਨਹੀਂ ਗਈ।
ਅੱਜ ਮਟਰ ਤੇ ਗੋਭੀ ਬਣਾਈਏ?
ਬਣਾ ਲਓ।
ਇਹਨੂੰ ਹੋਰ ਬਿੱਲੀ ਕਸ ਕਰਨਾ।
ਚਲੋ ਤੁਸੀਂ ਉਹ ਬਣਾਓ ਪਹਿਲਾਂ ਪੂੜੀਆਂ, ਫਿਰ ਮੈਂ ਕੀਰਤਨ ਦੀ ਕਲਾਸ ਵੀ ਲਾਉਣ ਜਾਣਾ।
ਕਿੱਥੇ ਆ ਛਾਨਣੀ, ਕਿੱਥੇ ਆ? ਉਹ ਕਿੱਥੇ ਚਲੀ ਗਈ?
ਪਹਿਲਾਂ ਪੂੜੀ ਬਣਾ ਦਿਓ ਨਾ।
ਉਹ ਤੇ ਬੇਟੇ ਸਭ ਕੁਛ ਕਰ ਦੇਣੀ ਮੈਂ, ਸਭ ਕੁਛ ਕਰ ਦੇਣੀ, ਬਣਾ ਦੇਣੀ ਆ, ਮੈਨੂੰ ਇੱਕ ਵਾਰੀ ਨਾ।
ਆਹ ਲੋ ਗਾਇਸ, ਹੁਣ ਦੇਣਾ ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ। ਆਹ ਵੇਖੋ ਜੀ, ਇੱਥੇ ਆ ਪਿਆ ਵਾ ਲੈਂਟਰ, ਹੁਣ ਪੱਕਾ ਹੋ ਗਿਆ ਵਾ। ਹੁਣ ਮੈਂ ਤੁਹਾਨੂੰ ਉੱਤੇ ਜਾ ਕੇ ਵਿਖਾਉਣਾ। ਆਹ ਵੇਖੋ ਗਾਇਸ, ਇੱਥੇ ਪੈਣਾ ਵਾ ਕਮਰਾ, ਪੌੜੀ ਪੂੜੀ ਭੰਨੀ ਆ। ਹੁਣ ਆਪਾਂ ਪੌੜੀ ਤੋਂ ਉਤਰ ਗਏ। ਗਾਇਸ, ਅੱਜ ਸਾਰੇ ਜਾਣੇ ਹੈਗੇ ਆ ਛੁੱਟੀ ਤੇ, ਤਾਂ ਕਰਕੇ ਕੋਈ ਨਹੀਂ ਆਇਆ ਅੱਜ। ਤਾਂ ਕਰਕੇ ਮੈਂ ਵਲੌਗ ਬਣਾਉਣਾ ਨਹੀਂ ਜੀ। ਅੱਗੇ ਇੱਥੇ ਸ਼ੋਰ ਸ਼ਰਾਬਾ ਬੜਾ ਹੁੰਦਾ ਵਾ, ਤੇ ਉੱਤੋਂ ਖਾ ਲੈਂਦੇ ਆ।
ਆਹ ਵੇਖੋ, ਆ ਦਿਨੇ ਵੀਡੀਓ ਜ਼ਿਆਦਾ ਚੰਗੀ ਬਣਦੀ ਆ ਤੇ ਦੁਪਹਿਰੇ ਨਹੀਂ ਬਣਦੀ ਇੰਨੀ ਵਧੀਆ। ਹੋਰ ਰਾਤ ਨੂੰ ਸੱਚ। ਆ ਲੋ ਗਾਇਸ, ਮੰਮਾ ਜੀ ਬਣਾਉਣ ਲੱਗੇ ਪੂੜੀਆਂ।
ਹੁਣ ਚੱਲ। ਮੈਂ ਦੁਪੱਟਾ ਕਿੱਥੇ?
ਅਦਰਕ ਕੱਟਦੇ ਪਏ ਜੀ?
ਇੱਧਰ ਲਸਣ।
ਸਬਜ਼ੀ।
ਸਬਜ਼ੀ ਬਣ ਗਈ, ਗੋਭੀ ਤੇ ਮਟਰ।
ਗੋਭੀ ਤੇ ਮਟਰ। ਜਿਹੜਾ ਹੁਣ ਟਾਈਮ ਹੋ ਗਿਆ 7 ਤੇ ਪਾਪਾ ਹਜੇ ਤੱਕ ਆਏ ਨਹੀਂ ਤੇ ਹਨੇਰਾ ਪੂਰਾ ਪੈ ਗਿਆ ਵਾ। ਮੰਮਾ ਜੀ ਸਬਜ਼ੀ ਸਬਜ਼ੀ ਕੱਟਦੇ ਪਏ ਨੇ। ਹੈਂ? ਲੋ ਗਾਇਸ, ਪਾਪਾ ਜੀ ਵੀ ਆ ਗਏ ਨੇ ਮੋਗਿਓਂ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਬੂਹਾ ਮਾਰ ਦੋ। ਤੇ ਗਾਇਸ, ਹੁਣ ਫਿਰ ਆਪਾਂ ਰੋਟੀ ਰੂਟੀ ਖਾ ਲਈ ਆ ਤੇ ਅੱਜ ਮਾਮਾ ਜੀ ਵੀ ਕੰਮ ਤੇ ਲੱਗੇ ਨੇ, ਤੁਹਾਨੂੰ ਪਿੱਛੇ ਅੰਦਰ ਦੀ ਆਵਾਜ਼ ਸੁਣਦੀ ਹੋਣੀ ਆ। ਤੇ ਅੱਜ ਦਾ ਵਲੌਗ ਇੰਨਾ ਹੀ, ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਓਨਾ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।